ਇਹ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਦੀ ਰਹਿਨੁਮਾਈ ਹੇਠ ਜਿਹੜਾ ਹੈਗਾ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ ਕਿ ਮਿਤੀ ਤਿੰਨ ਚਾਰ ਨੌਂ ਦੀ ਦਰਮਿਆਨੀ ਰਾਤ ਨੂੰ ਇੱਕ ਸਾਡੇ ਸ਼ਿਵਾਨੀ ਮਹੰਤ ਜਿਹੜੀ ਇੱਥੇ ਗੁਰਾਇਆ ਰਹਿੰਦੀ ਸੀ ਔਰ ਉਹਦੇ ਨਾਲ ਉਹਦਾ ਇੱਕ ਚੇਲਾ ਰਹਿੰਦਾ ਸੀ ਨਿਤਿਕਾ ਮਹੰਤ ਜਿਹੜਾ, ਉਹ ਰਾਤ ਦੇ ਸਮੇਂ ਤਕਰੀਬਨ ਦਸ ਗਿਆਰਾਂ ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਨਿਤਿਕਾ ਮਹੰਤ ਨੇ ਆਪਣਾ ਭਰਾ ਪੱਪੀ, ਜਤਿੰਦਰ ਸਿੰਘ ਪੱਪੀ ਔਰ ਉਹਦੇ ਕੋਲ ਦੋਸਤ ਸੀਗੇ ਨਾਲ ਜਿਹੜੇ ਉਹਦੇ ਨਾਲ ਇੱਕ ਹੈਗਾ ਹਰਦੀਪ ਸਿੰਘ ਕਿਰਿਆ ਦੀਪਾ, ਇੱਕ ਨਾਮ ਨੂੰ ਉਹਦਾ ਹਲੇ ਨਾਂ ਸਾਹਮਣੇ ਨਹੀਂ ਆਇਆ। ਇਹਨਾਂ ਨੂੰ ਨਾਲ ਲੈ ਕੇ ਇਹ ਸ਼ਿਵਾਨੀ ਮਹੰਤ ਆਪਣੇ ਕਮਰੇ ਸੁੱਤੀ ਪਈ ਸੀਗੀ ਔਰ ਇਹਦੇ ਜਿਹੜਾ ਗਲ ਦੇ ਵਿੱਚ ਚੁੰਨੀ ਪਾ ਕੇ ਔਰ ਇਹਦਾ ਗਲ ਘੁੱਟ ਕੇ ਮੂੰਹ ਤੇ ਸਿਰਹਾਣਾ ਰੱਖ ਕੇ ਜਿਹੜਾ ਨਿਤਿਕਾ ਮਹੰਤ ਨੇ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ। ਔਰ ਇਹਦੇ ਵਿੱਚ ਜਿਹੜੀ ਨਿਤਿਕਾ ਮਹੰਤ ਆ ਉਹ ਮੇਨ ਮਾਸਟਰ ਮਾਈਂਡ ਆ ਔਰ ਉਹਨੇ ਜਿਹੜਾ ਇਹ ਇਹਦੀ ਜਾਇਦਾਦ ਹੜੱਪਣ ਦੀ ਖਾਤਰ ਜਿਹੜਾ ਕਤਲ ਕੀਤਾ ਆ। ਔਰ ਨਾਲ ਮੇਨ ਬੰਦਾ ਜਿਹੜਾ ਉਹਦਾ ਪੱਪੀ, ਜਤਿੰਦਰ ਪੱਪੀ ਜਿਹੜਾ ਹੈਗਾ, ਉਹਦਾ ਸਕਾ ਭਰਾ ਜਿਹੜਾ ਪੰਜ ਛੇ ਸਾਲ ਬਾਅਦ ਜਿਹੜਾ ਜੇਲ੍ਹ ਦੇ ਵਿੱਚੋਂ ਥੋੜੇ ਦਿਨ ਪਹਿਲਾਂ ਹੀ ਆਇਆ ਸੀਗਾ ਛੁੱਟ ਕੇ, ਔਰ ਇਹਨਾਂ ਨੇ ਜਿਹੜੀ ਇਹ ਕਹਾਣੀ ਘੜ ਕੇ ਤੇ ਇਹਦਾ ਜਿਹੜਾ ਇਹ ਕਤਲ ਕੀਤਾ ਆ। ਉਹ ਇਸ ਸੰਬੰਧ ਵਿੱਚ ਅਸੀਂ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਸੱਤਰ ਮਿਤੀ ਪੰਜ ਨੌ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਦੋ ਆਈਪੀਸੀ ਤਹਿਤ ਜਿਹੜਾ ਉਹ ਦਰਜ ਕੀਤਾ ਆ। ਉਹ ਦਰਜ ਕਰਨ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਦੀ ਮਦਦ ਦੇ ਨਾਲ ਅਸੀਂ ਕਾਫੀ ਮਤਲਬ ਕਿ ਇੱਥੋਂ ਮਿਹਨਤ ਕਰਕੇ ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਦੀਪ ਸਿੰਘ ਏਲੀਅਸ ਦੀਪਾ, ਜਿਹਨੂੰ ਇਹ ਦਾਰੂ ਪਿਲਾ ਕੇ ਜਿਹੜਾ ਨਾਲ ਲੈ ਆਏ ਸੀਗੇ ਔਰ ਇਹਨੂੰ ਅਸੀਂ ਲੁਧਿਆਣੇ ਤੋਂ ਇਹਦੇ ਪਿੰਡ ਤੋਂ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਆ। ਔਰ ਇਹਨੇ ਕਾਫੀ ਖੁਲਾਸੇ ਕੀਤੇ ਆ ਕਿ ਇਹ ਜਿਹੜਾ ਹੈਗਾ ਇਹਨਾਂ ਨੇ ਜਿਹੜੀ ਨਿਤਿਕਾ ਮਹੰਤ ਆ ਇਹਦੇ ਭਰਾ ਨੇ ਜਿਹੜੀ ਇਹ ਸਾਜ਼ਿਸ਼ ਰਚੀ ਸੀਗੀ ਔਰ ਸਾਨੂੰ ਇਹਨਾਂ ਨੇ ਦਾਰੂ ਪਿਲਾ ਕੇ ਇੱਥੇ ਆ ਕੇ ਮੌਜੂਦਾ ਮੌਕੇ ਤੇ ਆ ਕੇ ਦੱਸਿਆ ਕਿ ਇਹਦਾ ਅਸੀਂ ਕਤਲ ਕਰਨਾ ਆ। ਕਤਲ ਕਰਨ ਤੋਂ ਬਾਅਦ ਇਹ ਜਿਹੜੇ ਤਿੰਨੇ ਜਣੇ ਆ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਵਾਪਸ ਜਿਹੜੇ ਇਹ ਲੁਧਿਆਣੇ ਨੂੰ ਚੱਲ ਗਏ ਸੀਗੇ, ਜਿਹਨੂੰ ਅਸੀਂ ਹਰਦੀਪ ਦੀਪੇ ਨੂੰ ਜਿਹੜਾ ਲੁਧਿਆਣੇ ਤੋਂ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਦੀ ਜਿਹੜੀ ਉਹ ਭਾਲ ਜਾਰੀ ਆ, ਛਾਪਾਮਾਰੀ ਕਰ ਰਹੇ ਆ, ਉਹ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ।